ਦੀਆਂ ਫੁੱਲ ਪਿਓਰ ਦੀਆਂ ਫੁਲਕਾਰੀਆਂ ਜਿਹੜੀਆਂ ਪੁਰਾਣੀਆਂ ਆਉਂਦੀਆਂ ਸੀ, ਤਾਂ ਉਹਨਾਂ ਦੇ ਉੱਤੇ ਆਹ ਵਾਲੇ ਫੁੱਲ ਮੋਸਟਲੀ ਪਾਏ ਜਾਂਦੇ ਸੀ। ਇਹ ਵਾਲੇ ਫੁੱਲ ਨੂੰ ਆਪਾਂ ਦੋ ਤਰੀਕੇ ਦੇ ਨਾਲ ਫਿਲ ਕਰ ਸਕਦੇ ਹਾਂ, ਤਾਂ ਆਪਾਂ ਉਹ ਤਰੀਕਾ ਦੋਨੇ ਇੱਕੋ ਹੀ ਫੁੱਲ ਦੇ ਉੱਤੇ ਦੱਸੂਗੀ ਮੈਂ ਵੀ ਆਪਾਂ ਕਿਵੇਂ ਪਾਉਣਾ। ਸੋ ਜਿਵੇਂ ਆਹ ਦੋ ਲਾਈਨਾਂ ਲਾਈਆਂ ਹੋਈਆਂ ਮੈਂ, ਤਾਂ ਇਹ ਪਹਿਲੀ ਤਾਂ ਅਸੀਂ ਟੇਢਾ ਫੁੱਲ ਪਾ ਕੇ ਲੈ ਕੇ ਚੱਲਾਂਗੇ। ਪਹਿਲਾ ਪੱਤੀ ਅਸੀਂ ਇੱਥੋਂ ਸ਼ੁਰੂ ਕਰ ਰਹੇ ਹਾਂ। ਤਾਂ ਤੁਸੀਂ ਚਾਹੋ ਇਹਨੂੰ ਦੋ ਕਲਰਸ ਦੇ ਨਾਲ ਫਿਲ ਕਰ ਸਕਦੇ ਹੋ, ਤੁਸੀਂ ਚਾਹੋ ਇਹਨੂੰ ਇੱਕ ਰੰਗ ਦੇ ਨਾਲ ਭਰ ਸਕਦੇ ਹੋ। ਤਾਂ ਜਿਵੇਂ ਅਸੀਂ ਪਹਿਲਾ ਟਾਂਕਾ ਅਸੀਂ ਇੱਥੋਂ ਲੱਗੇ ਹਾਂ, ਤਾਂ ਇਸ ਤਰ੍ਹਾਂ ਥੋੜਾ ਟੇਢਾ ਤੇ ਥੋੜਾ ਮਤਲਬ ਉੱਪਰ ਨੂੰ ਗੈਪ ਛੱਡ ਕੇ ਆਹ ਵਾਲਾ ਤਾਂ ਥੋੜਾ ਸੰਨ ਅਸੀਂ ਛੱਡਾਂਗੇ ਨਾ, ਵੀ ਬਿਰਲਾ ਕਰਾਂਗੇ ਇਹਨੂੰ। ਠੀਕ ਹੈ, ਇੱਥੇ ਅਸੀਂ ਇੱਕ ਟਾਂਕਾ ਭਰ ਲਿਆ, ਇੱਥੋਂ ਫੇਰ ਥੋੜਾ ਕੱਪੜਾ ਚੱਕਣਾ। ਤਾਂ ਜਿਹੜੀ ਇਹ ਵਾਲਾ ਪੱਤੀ ਭਰਨ ਦਾ ਤਰੀਕਾ ਇਹ ਸੌਖਾ ਹੈਗਾ। ਸੋ ਫਿਰ ਇਸ ਤਰ੍ਹਾਂ ਥੋੜਾ ਇੱਧਰ ਨੂੰ ਵਿਰਲਾ ਕਰਕੇ ਨੀਚੇ ਵੱਲ ਨੂੰ ਟੇਢਾ ਜਾਵਾਂਗੇ। ਸੋ ਨਾਲ ਨਾਲ ਆਪਦਾ ਧਾਗਾ ਸੈੱਟ ਕਰਦੇ ਜਾਇਓ। ਜਿਹੜੀ ਇਸ ਤਰ੍ਹਾਂ ਦੀ ਪੱਤੀਆਂ ਭਰਨੀਆਂ ਨੇ, ਫੁੱਲ ਬਣਾਉਣਾ ਬਹੁਤ ਸੌਖਾ ਤਰੀਕਾ। ਸੋ ਜਿਹੜੀਆਂ ਮੇਰੀਆਂ ਭੈਣਾਂ ਫੁਲਕਾਰੀ ਦਾ ਕੰਮ ਸਿੱਖਣਾ ਚਾਹੁੰਦੀਆਂ ਨੇ ਜੀ, ਅਸੀਂ ਆਨਲਾਈਨ ਕਲਾਸਾਂ ਪ੍ਰੋਵਾਈਡ ਜ਼ਰੂਰ ਕਰਾਂਗੇ, ਤਾਂ ਤੁਸੀਂ ਕੰਟੈਕਟ ਕਰਿਓ। ਜੇਕਰ ਗਰੁੱਪ ਬਣਦਾ ਤਾਂ ਆਪਾਂ ਜ਼ੂਮ ਐਪ ਦੇ ਉੱਤੇ ਕਲਾਸਾਂ ਲਾਵਾਂਗੇ, ਜੇਕਰ ਗਰੁੱਪ ਨਹੀਂ ਬਣਦਾ ਫਿਰ ਵੀ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਤੁਹਾਨੂੰ ਪਰਸਨਲੀ ਤੌਰ ਦੇ ਉੱਤੇ ਆਪਾਂ ਵੀਡੀਓ ਬਣਾ ਕੇ ਸੈਂਡ ਕਰ ਸਕੀਏ, ਤਾਂ ਕਿ ਤੁਹਾਡੇ ਕੋਲ ਉਹ ਰਿਕਾਰਡ ਵੀ ਰਹਿ ਸਕਦਾ ਤੇ ਤੁਸੀਂ ਕਿਸੇ ਵੀ ਟਾਈਮ ਹੈ ਜਿਹੜੀ ਆਪਦੀ ਪ੍ਰੈਕਟਿਸ ਹੈ ਕਰ ਸਕਦੇ ਹੋ। ਤਾਂ ਨੈਕਸਟ ਡੇ ਤੁਹਾਨੂੰ ਜਿਹੜਾ ਕੋਈ ਡਾਊਟ ਹੋਊਗਾ, ਤੁਸੀਂ ਉਹ ਡਾਊਟ ਕਲੀਅਰ ਕਰ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਜੀ ਤੁਸੀਂ ਆਹ ਵਾਲੀ ਪੱਤੀ ਪਾ ਸਕਦੇ ਹੋ। ਇਹ ਵਾਲੀ ਜਿਹੜੇ ਮੈਂ ਤੁਹਾਨੂੰ ਦੱਸਿਆ ਆਨਲਾਈਨ ਕਲਾਸਾਂ ਲਾਉਣ ਦੇ ਬਾਰੇ ਜਿਹੜੀਆਂ ਭੈਣਾਂ ਗੱਲ ਕਰਦੀਆਂ, ਉਹਨਾਂ ਦੇ ਲਈ ਗੱਲ ਕੀਤੀ ਗਈ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੀ ਪੱਤੀ ਭਰਨ ਦਾ ਤਰੀਕਾ। ਸੋ ਇਹ ਜਿਹੜੀਆਂ ਚਿਨੌਨ ਦੀਆਂ ਫੁਲਕਾਰੀਆਂ ਨੇ, ਥੋੜਾ ਮੈਂ ਬਿਰਲਾ ਕੰਮ ਕਰ ਰਹੀ ਹਾਂ ਤਾਂ ਕਿ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦਿਸ ਰਹੇ ਸਕੇ। ਸੋ ਇਸ ਤਰ੍ਹਾਂ ਦਾ ਕੰਮ ਕੀਤਾ ਹੁੰਦਾ ਜੀ ਉਹਨਾਂ ਦੇ ਉੱਤੇ। ਸੋ ਇਹਦੇ ਵਿੱਚ ਮਤਲਬ ਬਹੁਤ ਹੀ ਜ਼ਿਆਦਾ ਕਹਿ ਲਈਏ ਤਾਂ ਨਿਗਾਹ ਹਨਾ ਵੀ ਧਾਗੇ ਨਹੀਂ ਦੇਖਣੇ ਪੈਂਦੇ ਵੀ ਇੱਥੇ ਭਰਿਆ ਸੀ, ਇੱਥੇ ਭਰਿਆ ਸੀ, ਤਾਂ ਇਹ ਆਪਦੇ ਆਪ ਹੀ ਚੱਲਦਾ ਰਹਿੰਦਾ। ਸੋ ਇਹ ਤੁਸੀਂ ਚਾਹੋ ਹਾਫ ਹਾਫ ਪੱਤੀ ਵੀ ਭਰ ਸਕਦੇ ਹੋ, ਤੁਸੀਂ ਚਾਹੋ ਤਾਂ ਇਹ ਇੱਕ ਰੰਗ ਦੀ ਪੱਤੀ ਵੀ ਕਰ ਸਕਦੇ ਹੋ ਹਨਾ। ਜਿਵੇਂ ਦੋ ਰੰਗਾਂ ਦਾ ਫੁੱਲ ਭਰਨਾ, ਜਿਵੇਂ ਦੋ ਰੰਗਾਂ ਦਾ ਫੁੱਲ ਭਰਨਾ, ਤੁਸੀਂ ਇੱਕ ਪੱਤੀ ਆਹ ਵਾ ਕਲਰ ਦੀ, ਇੱਕ ਆਹ ਵਾਲੇ ਸੇਮ ਆਹ ਵਾਲੇ, ਇੱਕ ਹੋਰ ਕਲਰ ਦੀ। ਜੇ ਤੁਸੀਂ ਚਾਹੋ ਤਾਂ ਇੱਕ ਪੱਤੀ ਦੇ ਵਿੱਚ ਵੀ ਦੋ ਕਲਰ ਲਾ ਸਕਦੇ ਹੋ, ਮੈਂ ਤੁਹਾਨੂੰ ਲਾ ਕੇ ਦੱਸਦੀ ਹਾਂ। ਸੋ ਇਸ ਤਰ੍ਹਾਂ ਇਹਦੇ ਉੱਤੇ ਕੰਮ ਕਰਨਾ ਜਿਹੜਾ ਬਹੁਤ ਸੌਖਾ ਹੁੰਦਾ।
ਜਿਹੜੇ ਆਪਾਂ ਪਹਿਲਾਂ ਟਾਂਕੇ ਭਰਨੇ ਸਿੱਖੇ ਸੀ, ਉਹ ਰਵਾਇਤੀ ਕਢਾਈ ਸੀ। ਸੋ ਇਹ ਫੁਲਕਾਰੀ ਦੀ ਕਢਾਈ ਆ। ਜਿਹੜੀਆਂ ਅਸੀਂ ਮਾਰਕੀਟ ਦੇ ਵਿੱਚੋਂ ਫੁਲਕਾਰੀਆਂ ਲੈਂਦੇ ਆ, ਉਹਨਾਂ ਦੀ ਫਿਲਿੰਗ ਕੀਤੀ ਹੁੰਦੀ ਐ ਐਵੇਂ। ਜੋਰਾਵਰ ਸਿੰਘ ਆ ਗਿਆ ਹੁਣ, ਹੁਣ ਇਹ ਵਿੱਚ ਫਸੂਗਾ। ਹਾਂਜੀ ਪੁੱਤਰ ਜੀ, ਹਾਂਜੀ, ਕੀ ਖਾਂਦੇ ਹੋ? ਬਿੱਛੂ, ਬਿੱਛੂ। ਇਸ ਤਰ੍ਹਾਂ ਟਾਂਕੇ ਚੱਕਣੇ ਆ ਅਸੀਂ, ਠੀਕ ਹੈ। ਜੇਕਰ ਤੁਹਾਡੇ ਕੋਲ ਸੂਈ ਲੰਮੀ ਹੈ ਤਾਂ ਤੁਸੀਂ ਇੱਕੇ ਸੂਈ ਦੇ ਵਿੱਚ ਸਾਰੀ ਪੱਤੀ ਭਰ ਸਕਦੇ ਹੋ। ਤਾਂ ਇਹ ਪੱਤੀਆਂ ਵੀ ਮੈਂ ਵੱਡੀਆਂ ਬਣਾਈਆਂ ਨੇ ਤਾਂ ਕਿ ਵੀਡੀਓ ਵਧੀਆ ਹੋ ਸਕੇ। ਇਹ ਵਾਲਾ ਮੈਂ ਨਾ ਕਿਸੇ ਦਾ ਸੂਟ ਦੇਣਾ ਸੀ, ਤਾਂ ਮੈਨੂੰ ਲੱਗਿਆ ਵੀ ਆਪਾਂ ਇਹਦੀ ਵੀਡੀਓ ਜ਼ਰੂਰ ਬਣਾਈਏ। ਮੈਂ ਸੂਟ ਦੇ ਉੱਤੇ ਬਣਾ ਸਕਦੀ ਸੀ, ਪਰ ਇਹਦੇ ਵਿੱਚ ਜ਼ਿਆਦਾ ਮਤਲਬ ਦਿੱਖ ਦਿੰਦਾ ਹਨਾ ਚਿੱਟੇ ਕੱਪੜੇ ਤੇ ਕੰਮ ਕਰਨਾ। ਸੋ ਇਸ ਤਰ੍ਹਾਂ ਤੁਸੀਂ ਇਹਨੂੰ ਭਰ ਸਕਦੇ ਹੋ। ਸੋ ਹੁਣ ਆਪਾਂ ਪੱਤੀ ਕੰਪਲੀਟ ਕਰ ਲਈਏ। ਲਓ ਜੀ, ਮੈਂ ਸਪੀਡ ਕਰਤੀ ਤੇਜ਼। ਆਪਾਂ ਇਸ ਤਰੀਕੇ ਦੇ ਨਾਲ ਜਿਹੜੀ ਸਾਰੀ ਪੱਤੀ ਕੰਪਲੀਟ ਕਰ ਲਵਾਂਗੇ। ਜੇਕਰ ਤੁਹਾਨੂੰ ਫਿਰ ਵੀ ਕਿਤੇ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਜ਼ਰੂਰ ਦੱਸਿਓ, ਹਨਾ। ਹਾਂਜੀ, ਨੈਕਸਟ ਆਪਾਂ ਇਹ ਦੂਸਰੀ ਪੱਤੀ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਹਾਫ ਹਾਫ ਕਲਰ ਦੇ ਨਾਲ ਪੱਤੀ ਭਰਾਂਗੇ, ਹਾਫ ਯੈਲੋ ਕਲਰ ਦੇ ਨਾਲ, ਹਾਫ ਫਰੋਜੀ ਕਲਰ ਦੇ ਨਾਲ। ਇਹ ਪੱਤੀ ਭਰਨ ਦੇ ਲਈ ਅਸੀਂ ਪਹਿਲਾਂ ਸੈਂਟਰ ਦੇ ਵਿੱਚੋਂ ਕੰਮ ਸ਼ੁਰੂ ਕਰਨ ਲੱਗਦੇ ਹਾਂ। ਜੇਕਰ ਤੁਸੀਂ ਇੱਕ ਰੰਗ ਦੀ ਪੱਤੀ ਭਰ ਰਹੇ ਹੋ ਤਾਂ ਤੁਸੀਂ ਕਿਸੇ ਵੀ ਇੱਕ ਕਿਨਾਰੇ ਦੇ ਉੱਤੋਂ ਕੰਮ ਕਰ ਸਕਦੇ ਹੋ, ਲੈਫਟ ਜਾਂ ਰਾਈਟ। ਜੇਕਰ ਤੁਸੀਂ ਦੋ ਕਲਰਾਂ ਦੀ ਪੱਤੀ ਭਰਨੀ ਆ ਤਾਂ ਤੁਸੀਂ ਸੈਂਟਰ ਦੇ ਵਿੱਚੋਂ ਕੰਮ ਕਰਨਾ ਲੱਗੋਗੇ, ਇੱਕ ਸਾਈਡ ਇੱਕ ਕਲਰ ਦੀ, ਦੂਸਰੀ ਸਾਈਡ ਦੂਸਰੇ ਕਲਰ ਦੀ। ਤਾਂ ਇਹਦੇ ਵਿੱਚ ਵੀ ਅਸੀਂ ਸੇਮ ਤਰੀਕੇ ਦੇ ਨਾਲ ਇੱਕ ਸਾਈਡ ਤੋਂ ਟਾਂਕੇ ਘਟਾਉਂਦੇ ਹੋਏ ਟੇਢੇ ਕਰਕੇ ਜਾਣਾ, ਇੱਕ ਸਾਈਡ ਤੋਂ ਵਧਾਉਂਦੇ ਹੋਏ ਜਾਣਾ। ਸੋ ਜਿਵੇਂ ਜਿਵੇਂ ਪੱਤੀ ਟਰੇਸ ਕੀਤੀ ਹੋਈ, ਅਸੀਂ ਟਰੇਸ ਦੇ ਉੱਤੇ ਕੰਮ ਕਰਨਾ, ਹਨਾ। ਤਾਂ ਛੋਟੇ ਛੋਟੇ ਧਾਗੇ ਟਾਂਕੇ ਭਰਨੇ ਆ, ਕੋਈ ਬਹੁਤੇ ਵੱਡੇ ਟਾਂਕੇ ਵੀ ਨਹੀਂ ਭਰਨੇ ਹੈਗੇ। ਤਾਂ ਇਸ ਤਰੀਕੇ ਦੇ ਨਾਲ ਅਸੀਂ ਕੰਮ ਕਰਦੇ ਹਾਂ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਜਿੱਥੇ ਇੱਕ ਟਾਂਕਾ ਭਰ ਲਿਆ ਤਾਂ ਥੋੜ੍ਹਾ ਜਿਹਾ ਉਦੋਂ ਗਾਹਾਂ ਵਾਲਾ ਭਰਨਾ। ਤਾਂ ਤੁਹਾਡੇ ਜਿਵੇਂ ਵੀ ਹਿਸਾਬ ਦੇ ਵਿੱਚ ਆਉਂਦਾ, ਬਸ ਇੱਕ ਸਮਿਟਰੀ ਜਿਹੀ ਬਣ ਜੇ, ਸਮਿਟਰੀ ਤੋਂ ਆਊਟ ਨਾ ਹੋਵੇ ਤਾਂ ਕਿ ਦੇਖਣ ਵਾਲੇ ਨੂੰ ਸੋਹਣਾ ਨਾ ਲੱਗੇ, ਹਨਾ। ਤਾਂ ਇੱਕ ਸਮਿਟਰੀ ਜਿਹੀ ਬਣਨੀ ਚਾਹੀਦੀ ਆ, ਕਹਿਣ ਦਾ ਮਤਲਬ ਇੱਕ ਤਰਤੀਬ ਦੇ ਵਿੱਚ ਕੰਮ ਹੋਣਾ ਚਾਹੀਦਾ। ਥੋੜ੍ਹਾ ਬਹੁਤਾ ਇੱਧਰ ਉੱਧਰ ਟਾਂਕੇ ਹੋ ਜਾਂਦੇ ਆ, ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ ਇਸ ਕੰਮ ਦੇ ਵਿੱਚ। ਤਾਂ ਮੋਸਟਲੀ ਜਿਹੜਾ ਚਨੌਨ ਦੀਆਂ ਫੁਲਕਾਰੀਆਂ ਦੇ ਉੱਤੇ ਕੰਮ ਕੀਤਾ ਜਾਂਦਾ, ਉਹ ਇਸ ਤਰੀਕੇ ਦੇ ਕੰਮ ਦਾ ਕੰਮ ਕੀਤਾ ਜਾਂਦਾ।
ਇਸ ਤਰ੍ਹਾਂ ਤੁਸੀਂ ਆਪਦੀਆਂ ਫੁਲਕਾਰੀਆਂ ਘਰੇ ਬੈਠ ਕੇ ਆਪ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਹਨਾ। ਤਾਂ ਜੇ ਇਹਦੀ ਗੱਲ ਕਰੀਏ ਤਾਂ ਇਹ ਵੀ ਕੱਚਾ ਟਾਂਕਾ ਹੀ ਹੈ, ਕੋਈ ਬਾਹਲਾ ਮਤਲਬ ਕਿ ਜਿਵੇਂ ਫੁਲਕਾਰੀ ਵਾਲਾ ਟਾਂਕਾ ਕਹਿ ਦਈਏ ਉਹ ਵਾਲਾ ਟਾਂਕਾ ਨਹੀਂ ਹੁੰਦਾ, ਇਹ ਵੀ ਕੱਚਾ ਟਾਂਕਾ ਹੀ ਹੁੰਦਾ। ਥੋੜ੍ਹਾ ਜਿਹਾ ਕੱਪੜਾ ਚੱਕ ਲਿਆ, ਥੋੜ੍ਹਾ ਜਿਹਾ ਨੱਪ ਲਿਆ, ਤਾਂ ਇਹ ਕੱਚੇ ਟਾਂਕੇ ਦੀਆਂ ਫੁਲਕਾਰੀਆਂ ਹੁੰਦੀਆਂ ਨੇ। ਸੋ ਤੁਸੀਂ ਇਸ ਤਰ੍ਹਾਂ ਤਿਆਰ ਕਰਵਾ ਸਕਦੇ ਹੋ। ਸੋ ਮੈਂ ਇਹ ਆਰਡਰ ਦੇ ਉੱਤੇ ਇੱਕ ਸੂਟ ਰੈਡੀ ਕਰ ਰਹੀ ਹਾਂ, ਤਾਂ ਮੈਨੂੰ ਲੱਗਿਆ ਵੀ ਚਲੋ ਆਪਾਂ ਇੱਕ ਡਿਜ਼ਾਈਨ ਸ਼ੇਅਰ ਕਰ ਦਈਏ ਤਾਂ ਕਿ ਮੇਰੀਆਂ ਘਰੇ ਬੈਠੀਆਂ ਹੋਈਆਂ ਭੈਣਾਂ ਵੀ ਆਪਦੇ ਸੂਟ ਆਪ ਤਿਆਰ ਕਰ ਸਕਣ, ਆਪਦੀਆਂ ਫੁਲਕਾਰੀਆਂ ਆਪ ਬਣਾ ਸਕਣ। ਤੇ ਨਾਲ ਹੀ ਇੱਥੇ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਤੁਸੀਂ ਸਾਡੇ ਉੱਤੋਂ ਵਿਰਾਸਤੀ ਚੀਜ਼ਾਂ ਕੋਈ ਵੀ ਮਤਲਬ ਮੰਗਵਾ ਸਕਦੇ ਹੋ, ਜਿਵੇਂ ਝੋਲੇ ਹੋ ਗਏ, ਪੱਖੀਆਂ ਹੋ ਗਈਆਂ, ਫੁਲਕਾਰੀਆਂ ਹੋ ਗਈਆਂ। ਕਾਫੀ ਸਾਰੀਆਂ ਭੈਣਾਂ ਇਸ ਗੱਲ ਦੇ ਲਈ ਮੈਸੇਜ ਕਰਦੀਆਂ ਨੇ, ਫੋਨ ਕਾਲਸ ਕਰਦੀਆਂ ਨੇ ਕਿ ਭੈਣੇ ਸਾਨੂੰ ਪਲੇਨ ਕੱਪੜਾ ਦੇ ਸਕਦੇ ਹੋ, ਅਸੀਂ ਫੁਲਕਾਰੀ ਆਪਦੀ ਆਪ ਵਰਕ ਕਰਨੀ ਆ। ਹਾਂਜੀ, ਤੁਸੀਂ ਆਪਦੀ ਫੁਲਕਾਰੀ ਆਪ ਵਰਕ ਕਰਨ ਦੇ ਲਈ ਸਾਡੇ ਤੋਂ ਕੱਪੜਾ ਮੰਗਵਾ ਸਕਦੇ ਹੋ। ਸੋ ਹੁਣ ਧਿਆਨ ਦੇ ਨਾਲ ਦੇਖਿਓ ਜੀ ਗੰਢ ਕਿਵੇਂ ਦੇਣੀ ਆ। ਜਿਹੜੇ ਅਸੀਂ ਆ ਨੀਚੇ ਧਾਗਾ ਆਇਆ ਹੋਇਆ ਰੀਲ ਦਾ, ਇਹਦੇ ਵਿੱਚ ਦੀ ਸੂਈ ਲੰਘਾਵਾਂਗੇ। ਇੱਕ ਵਾਰੀ ਇਹਦੇ ਵਿੱਚ ਦੀ ਲੰਘਾ ਲਓ, ਇੱਕ ਵਾਰੀ ਅਗਲੇ ਟਾਂਕੇ ਵਿੱਚ ਦੀ ਲੰਘਾ ਲਓ। ਕਹਿਣ ਦਾ ਮਤਲਬ ਵੀ ਅਸੀਂ ਉੱਪਰ ਉੱਪਰ ਦੋ ਟਾਂਕੇ ਭਰਨੇ ਆ ਤੇ ਫਿਰ ਉਹਦੀ ਅਸੀਂ ਗੰਢ ਦੇ ਦੇਣੀ ਆ। ਹਾਂਜੀ, ਇੱਥੇ ਅਸੀਂ ਨੈਕਸਟ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਅਸੀਂ ਦੋ ਰੰਗਾਂ ਦੇ ਨਾਲ ਇੱਕ ਪੱਤੀ ਭਰ ਸਕਦੇ ਹਾਂ, ਸੋ ਇੱਥੇ ਆਪਾਂ ਫਰੋਜ਼ੀ ਕਲਰ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਵੇਂ ਜਿਵੇਂ ਤੁਸੀਂ ਮੈਨੂੰ ਆਰਡਰ ਦੇ ਰਹੇ ਹੋ, ਸੋ ਮੇਰਾ ਕੰਮ ਕਰਨ ਦਾ ਹੌਸਲਾ ਵੱਧਦਾ, ਤਾਂ ਵੱਧ ਤੋਂ ਵੱਧ ਪੇਜ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇਕਰ ਤੁਹਾਨੂੰ ਫਿਰ ਵੀ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਮੇਰੇ ਨਾਲ WhatsApp ਦੇ ਉੱਤੇ ਮੈਸੇਜ ਕਰਕੇ ਜਿਹੜਾ ਮਤਲਬ ਪੁੱਛ ਸਕਦੇ ਹੋ। ਤੇ ਕਾਫੀ ਸਾਰੀਆਂ ਭੈਣਾਂ ਇਹ ਗੱਲ ਕਹਿੰਦੀਆਂ ਨੇ ਕਿ ਤੁਸੀਂ ਆਨਲਾਈਨ ਕਲਾਸਾਂ ਲਗਾਓਗੇ। ਹਾਂਜੀ, ਅਸੀਂ ਆਨਲਾਈਨ ਕਲਾਸਾਂ ਵੀ ਪ੍ਰੋਵਾਈਡ ਕਰ ਸਕਦੇ ਹਾਂ ਜੇਕਰ ਸਾਡੇ ਕੋਲ ਗਰੁੱਪ ਬਣਦਾ, ਤਾਂ ਤੁਸੀਂ ਆਪਦਾ ਨਾਮ ਲਿਖਵਾ ਸਕਦੇ ਹੋ। ਜਦੋਂ ਵੀ ਤੁਹਾਡਾ ਗਰੁੱਪ ਬਣੂਗਾ ਤਾਂ ਅਸੀਂ ਜ਼ਰੂਰ ਆਨਲਾਈਨ ਕਲਾਸਾਂ ਜਿਹੜੀਆਂ ਲਵਾਵਾਂਗੇ। ਸੋ ਇਸ ਤਰੀਕੇ ਦੇ ਨਾਲ ਤੁਸੀਂ ਫੁੱਲ ਦੋ ਰੰਗਾਂ ਦੇ ਨਾਲ ਵੀ ਭਰ ਸਕਦੇ ਹੋ, ਪੱਤੀ ਨੂੰ ਵੀ ਮਤਲਬ ਕਿ ਦੋ ਰੰਗਾਂ ਦੇ ਨਾਲ ਸ਼ੇਡ ਕਰ ਸਕਦੇ ਹੋ, ਇੱਕ ਪੱਤੀ ਹਾਫ ਕਰਕੇ, ਤੇ ਚਾਰ ਕਲਰ ਵੀ ਯੂਜ਼ ਕਰ ਸਕਦੇ ਹੋ। ਜਿਵੇਂ ਦੋ ਪੱਤੀਆਂ ਦੋ ਕਲਰਾਂ ਦੀਆਂ ਭਰ ਲਈਆਂ ਹਾਫ ਹਾਫ ਕਰਕੇ, ਤੇ ਜਿਹੜੀਆਂ ਆਪੋਜ਼ਿਟ ਸਾਈਡ ਦੀਆਂ ਪੱਤੀਆਂ ਨੇ ਉਹਨਾਂ ਨੂੰ ਅਲੱਗ ਦੋ ਕਲਰਸ ਦੇ ਨਾਲ ਹਾਫ ਹਾਫ ਕਰਕੇ ਭਰ ਸਕਦੇ ਹੋ। ਸੋ ਇਸ ਤਰ੍ਹਾਂ ਦਾ ਕੀਤਾ ਹੋਇਆ ਕੰਮ ਬਹੁਤ ਸੋਹਣਾ ਲੱਗਦਾ ਤੇ ਇਹ ਫੁਲਕਾਰੀਆਂ ਦੇ ਉੱਤੇ ਕੰਮ ਕੀਤਾ ਜਾਂਦਾ ਗਾ। ਤਾਂ ਆਪਾਂ ਦੂਸਰਾ ਟਾਂਕਾ ਵੀ ਤੁਹਾਨੂੰ ਦੱਸਦੇ ਹਾਂ ਕਿ ਇਸੇ ਫੁੱਲ ਨੂੰ ਅਸੀਂ ਦੂਸਰੇ ਤਰੀਕੇ ਦੇ ਨਾਲ ਕਿਵੇਂ ਭਰ ਸਕਦੇ ਹਾਂ। ਤਾਂ ਜਿਵੇਂ ਮੈਂ ਦੂਹਰੇ ਧਾਗੇ ਦੇ ਨਾਲ ਭਰ ਰਹੀ ਹਾਂ, ਤਾਂ ਜੇਕਰ ਤੁਸੀਂ ਕਿਹਰੇ ਧਾਗੇ ਦੇ ਨਾਲ ਕੰਮ ਕਰੋਗੇ ਤਾਂ ਤੁਹਾਡੇ ਕੰਮ ਦੇ ਵਿੱਚ ਬਹੁਤ ਸਾਰੀ ਸਫਾਈ ਆਊਗੀ।
ਜਿਵੇਂ ਜਿਵੇਂ ਪੱਤੀ ਘਟਦੀ ਜਾਂਦੀ ਆ ਤਾਂ ਜਿਹੜੇ ਉਹਦੇ ਟਾਂਕੇ ਨੇ ਉਹ ਵੀ ਘਟਦੇ ਜਾਂਦੇ ਆ। ਜਿਵੇਂ ਪਹਿਲਾਂ ਅਸੀਂ 5 ਟਾਂਕੇ ਭਰੇ, ਫਿਰ 4 ਹੋ ਜਾਣਗੇ, 3 ਹੋ ਜਾਣਗੇ, 2, 1, ਇਸ ਤਰੀਕੇ ਦੇ ਨਾਲ ਅਸੀਂ ਟਾਂਕੇ ਘਟਾਉਂਦੇ ਜਾਣਾ ਤੇ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਪੱਤੀਆਂ ਭਰ ਸਕਦੇ ਹਾਂ। ਹਾਂਜੀ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅਸੀਂ ਇੱਕ ਹੋਰ ਤਰੀਕੇ ਦੇ ਨਾਲ ਪੱਤੀ ਭਰ ਸਕਦੇ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ ਕੈਮਰੇ ਦੇ ਵਿੱਚ ਕਿ ਆਪਾਂ ਯੈਲੋ ਕਲਰ ਦੀ ਜਿਹੜੀ ਪੱਤੀ ਆ ਉਹ ਭਰੀ ਹੋਈ ਆ, ਹਨਾ? ਤਾਂ ਉਹ ਆਪਾਂ ਪੱਤੀ ਭਰੀ ਸੀਗੀ ਦੂਹਰੇ ਧਾਗੇ ਦੇ ਨਾਲ। ਤਾਂ ਹੁਣ ਜਿਹੜੀ ਆਪਾਂ ਪੱਤੀ ਭਰਾਂਗੇ, ਮੈਂ ਇੱਥੇ ਤੁਹਾਨੂੰ ਡਿਫਰੈਂਸ ਦਿਖਾਉਣਾ ਚਾਹੁੰਦੀ ਹਾਂ ਕਿ ਆਪਾਂ ਪੱਤੀ ਭਰਾਂਗੇ ਕਿਹਰੇ ਧਾਗੇ ਦੇ ਨਾਲ। ਤਾਂ ਇਹ ਪੱਤੀ ਭਰਨੀ ਅਸੀਂ ਸੈਂਟਰ ਦੇ ਵਿੱਚੋਂ ਲੱਗਾਂਗੇ। ਸੋ ਜਿਹੜੀ ਆਪਾਂ ਟੇਢੀ ਲਾਈਨ ਟਰੇਸ ਕੀਤੀ ਹੋਈ ਆ, ਉੱਥੋਂ ਤੱਕ ਅਸੀਂ ਜਿੱਥੇ ਜਾ ਕੇ ਪੱਤੀ ਘਟਣਾ ਸ਼ੁਰੂ ਹੁੰਦੀ ਆ, ਇੱਕ ਵੱਡਾ ਟਾਂਕਾ ਭਰਾਂਗੇ। ਫਿਰ ਥੋੜਾ ਜਿਹਾ ਕੱਪੜਾ ਚੱਕਿਆ ਤੇ ਨੀਚੇ ਵੱਲ ਨੂੰ ਵੀ ਜਾਵਾਂਗੇ, ਉੱਥੋਂ ਵੀ ਅਸੀਂ ਛੋਟਾ ਜਿਹਾ ਟਾਂਕਾ ਚੱਕਣਾ। ਤੇ ਹੁਣ ਤੁਸੀਂ ਜਿਹੜਾ ਇਹ ਪੱਤੀ ਜਿਵੇਂ ਜਿਵੇਂ ਭਰੂਗੀ, ਕਿਹਰੇ ਧਾਗੇ ਦਾ ਤੇ ਦੂਹਰੇ ਧਾਗੇ ਦੇ ਕੰਮ ਦਾ ਫਰਕ ਜ਼ਰੂਰ ਦੇਖਿਓ, ਹਨਾ, ਵੀ ਕਿੰਨਾ ਫਰਕ ਪੈਂਦਾ। ਹਾਂ, ਕਿਹਰੇ ਧਾਗੇ ਦਾ ਜਿਹੜਾ ਅਸੀਂ ਕੰਮ ਕਰਦੇ ਹਾਂ ਉਹਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ, ਤੇ ਜੇਕਰ ਅਸੀਂ ਇਹ ਕੰਮ ਮਤਲਬ ਕਿਸੇ ਨੂੰ ਕਰਕੇ ਦਿੰਨੇ ਆ ਤਾਂ ਇਹ ਵਾਲਾ ਕੰਮ ਕੋਸਟਲੀ ਪੈਂਦਾ, ਕਿਹਰੇ ਧਾਗੇ ਦਾ ਕੀਤਾ ਹੋਇਆ ਕੰਮ। ਪਰ ਜਿਹੜਾ ਕਿਹਰੇ ਧਾਗੇ ਦਾ ਕੰਮ ਕੀਤਾ ਹੋਇਆ ਉਹ ਬਹੁਤ ਜ਼ਿਆਦਾ ਸੋਹਣਾ ਬਣਦਾ। ਤਾਂ ਆਹ ਵਾਲੇ ਫੁੱਲ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰਿਓ ਵੀ ਕਿਸ ਤਰੀਕੇ ਨਾਲ ਬਣ ਕੇ ਆਉਂਦੀ ਆ। ਤੇ ਇਹਦੇ ਲਈ ਜਿਵੇਂ ਅਸੀਂ ਦੋ ਕਲਰ ਯੂਜ਼ ਕੀਤੇ ਆ, ਤਾਂ ਤੁਸੀਂ ਦੂਸਰੀ ਪੱਤੀ ਦੇ ਵਿੱਚ ਵੀ ਦੋ ਕਲਰ ਯੂਜ਼ ਕਰੋਗੇ, ਤਾਂ ਇਹਦੇ ਵਿੱਚ ਫਿਰ ਤੁਸੀਂ ਆਪੋਜ਼ਿਟ ਕਲਰ ਯੂਜ਼ ਕਰੋਗੇ। ਜਿੱਥੇ ਅਸੀਂ ਯੈਲੋ ਪਾਇਆ ਉੱਥੇ ਤੁਸੀਂ ਫਰੋਜ਼ੀ ਪਾ ਲਓਗੇ, ਜਿੱਥੇ ਅਸੀਂ ਫਰੋਜ਼ੀ ਪਾਇਆ ਉੱਥੇ ਤੁਸੀਂ ਯੈਲੋ ਪਾਓਗੇ। ਸੋ ਹੁਣ ਇਹ ਪੱਤੀ ਆਪਾਂ ਬਣਾ ਰਹੇ ਹਾਂ। ਜਦੋਂ ਇਹ ਪੱਤੀ ਬਣ ਗਈ, ਤੁਸੀਂ ਚੈੱਕ ਕਰਕੇ ਡਿਫਰੈਂਸ ਆਪਦੇ ਆਪ ਦੱਸਿਓ। ਅੱਜ ਥੋੜੀ ਮੈਨੂੰ ਵੀਡੀਓ ਬਣਾਉਣ ਦੇ ਵਿੱਚ ਪ੍ਰੋਬਲਮ ਆਈ, ਮੈਂ ਮਾਈਕ ਲੈ ਕੇ ਆਈ ਸੀ, ਮਾਈਕ ਨਹੀਂ ਚੱਲੇ। ਮੈਨੂੰ ਇਹ ਸੀ ਵੀ ਸ਼ਾਇਦ ਆਵਾਜ਼ ਵਧੀਆ ਆਵੇ ਤਾਂ, ਪਰ ਉਹਦੇ ਵਿੱਚ ਮਾਈਕ ਆਵਾਜ਼ ਬਿਲਕੁਲ ਵੀ ਨਹੀਂ ਆਈ। ਤਾਂ ਹੁਣ ਮੈਨੂੰ ਬਾਅਦ ਦੇ ਵਿੱਚ ਵੀਡੀਓ ਐਡਿਟ ਕਰਨੀ ਪੈ ਰਹੀ ਆ, ਸੋ ਉਸ ਤਰੀਕੇ ਦੇ ਨਾਲ ਨਹੀਂ ਸਮਝਾ ਸਕੀ। ਪਹਿਲਾਂ ਮੈਂ ਬਿਨਾਂ ਮਾਈਕ ਤੋਂ ਵੀਡੀਓ ਬਣਾਉਂਦੀ ਸੀ ਤਾਂ ਮੈਨੂੰ ਥੋੜਾ ਉੱਚੀ ਜ਼ੋਰ ਲਾ ਕੇ ਬੋਲਣਾ ਪੈਂਦਾ ਸੀ, ਹੈ ਨਾ? ਤਾਂ ਜੇਕਰ ਕਿਤੇ ਕੋਈ ਦੱਸਣ ਦੇ ਵਿੱਚ ਪ੍ਰੋਬਲਮ ਰਹਿ ਜਾਂਦੀ ਹੈ ਤਾਂ ਪਲੀਜ਼ ਉਹਨੂੰ ਇਗਨੋਰ ਕਰਿਓ। ਕੰਮ ਦੀ ਸਫਾਈ ਚੈੱਕ ਕਰੋ ਪੀਲੇ ਵਾਲੇ ਦੀ ਤੇ ਫਰੋਜ਼ੀ ਵਾਲੇ ਦੀ। ਸੋ ਮੈਂ ਆਪਦੇ ਕੰਨੋਂ ਹਰ ਇੱਕ ਬੈਸਟ ਕੋਸ਼ਿਸ਼ ਕਰ ਰਹੀ ਹਾਂ ਜੀ। ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਦੇ ਫਰੈਂਡ ਸਰਕਲ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਸਾਡਾ ਪੇਜ ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਆਰਡਰ ਦਿਓ। ਤਾਂ ਨਾਲ ਨਾਲ ਇੰਸਟਾਗ੍ਰਾਮ ਦੇ ਉੱਤੇ ਵੀ ਫੋਲੋ ਕਰੋ, ਉੱਥੇ ਅਸੀਂ ਤਿਆਰ ਕੀਤੀਆਂ ਹੋਈਆਂ ਫੁਲਕਾਰੀਆਂ, ਸੂਟ, handwork ਦੇ, ਮਸ਼ੀਨ ਵਰਕ ਦੇ ਜਿਹੜੇ ਫੋਟੋਜ਼, ਰੀਲ ਪਾਉਂਦੇ ਰਹਿੰਦੇ ਆ, ਤਾਂ ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ। ਜੇਕਰ ਕਿਸੇ ਨੇ ਰੇਟ ਪੁੱਛਣਾ ਹੁੰਦਾ ਤਾਂ ਪਲੀਜ਼ ਰੇਟ ਸਾਨੂੰ WhatsApp ਦੇ ਉੱਤੇ ਹੀ ਪੁੱਛਿਆ ਕਰੋ। WhatsApp ਦੇ ਉੱਤੇ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗੇ। ਸੋ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਫੁੱਲ ਹੋ ਗਿਆ ਕੰਪਲੀਟ। ਹੁਣ ਚੈੱਕ ਕਰੋ ਕਿ ਕਿਸ ਤਰੀਕੇ ਦਾ ਬਣ ਕੇ ਆਇਆ, ਹਨਾ? ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਦੀਆਂ ਫੁਲਕਾਰੀਆਂ ਘਰੇ ਬੈਠੇ ਆਪ ਰੈਡੀ ਕਰ ਸਕਦੇ ਹੋ। ਹਾਂਜੀ ਪੁੱਤਰ।
ਦਾ ਤਰੀਕਾ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸਾਥ ਜ਼ਰੂਰ ਦਿਓ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਸੋ ਇਹ ਆਪਾਂ ਫੁੱਲ ਕੰਪਲੀਟ ਕਰਤਾ, ਕਿਵੇਂ ਦਾ ਬਣਿਆ ਕਮੈਂਟ ਜ਼ਰੂਰ ਕਰਿਓ। ਸੋ ਜੇਕਰ ਤੁਸੀਂ ਹੁਣ ਇੱਧਰ ਬੱਤੀ ਭਰਨੀ ਆ ਤਾਂ ਇੱਧਰੋਂ ਅਸੀਂ ਫੁੱਲ ਪਾਵਾਂਗੇ, ਇਸ ਸਾਈਡ ਅਸੀਂ ਜਾਲੀ ਪਾਵਾਂਗੇ। ਸੋ ਅੱਜ ਦੀ ਵੀਡੀਓ ਦਾ ਕਰਦੇ ਹਾਂ ਐਂਡ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜ਼ਿਆਦਾ ਤੋਂ ਜ਼ਿਆਦਾ ਆਰਡਰ ਦਿਓ, ਜ਼ਿਆਦਾ ਤੋਂ ਜ਼ਿਆਦਾ ਕੰਮ ਸਿੱਖਣ ਦੀ ਕੋਸ਼ਿਸ਼ ਕਰਿਓ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ WhatsApp ਦੇ ਉੱਤੇ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।